ਜਿਹੜੀ ਨਾ ਬਾਈ ਤੁਸੀਂ ਆਹ ਟੈਂਕੀ ਵੇਖ ਰਹੇ ਹੋ, ਇਹ ਪੰਜਾਬ ਦੇ ਵਿੱਚ ਟੈਂਕੀ ਜਿਹੜੀ ਕਿਤੇ ਵੀ ਨਹੀਂ ਬਣਦੀ ਬਈ। ਇਹ ਬਾਈ ਬਣਾਉਂਦੇ ਆ ਸਪੈਸ਼ਲ ਰੂਪ ਐਗਰੋ ਵਰਕਸ਼ਾਪ ਭਾਈ ਰੂਪੇ ਵਾਲੇ। ਜਿਹੜੀ ਇਹ ਟੈਂਕੀ ਬਣੀ ਆ ਨਾ, ਇਹ ਜਿਹੜੀ ਟਰੈਕਟਰ ਦੇ ਨਾਲ ਨਵੀਂ ਟੈਂਕੀ ਲੱਗੀ ਆਉਂਦੀ ਆ ਕੰਪਨੀ ਵੱਲੋਂ, ਉਹਨੂੰ ਵੀ ਇਹ ਮਾਰ ਪਾਉਂਦੀ ਆ। ਉਹ ਕਿਉਂ ਪਾਉਂਦੀ ਆ ਬਾਈ? ਜਿਹੜੀਆਂ ਇਹਦੀਆਂ ਚਾਦਰਾਂ ਚੂਦਰਾਂ ਨਾ ਬਹੁਤ ਹੈਵੀ ਲੱਗੀਆਂ ਵੀਆਂ ਤੇ ਛੇਤੀ ਕਿਤੇ ਟੈਂਕੀ ਇਹ ਗਲਦੀ ਨਹੀਂ ਹੈਗੀ। ਤੇ ਜਿਹੜੇ ਕੰਪਨੀ ਵਾਲੇ ਬਈ ਹੈਗੇ ਆ ਉਨਾਹਠ ਗਿਆਰਾਂ ਵਾਲੇ, ਉਹ ਇਹਨੂੰ ਬਾਈ ਨੂੰ, ਸੁੱਖੇ ਨੂੰ, ਰੂਪ ਐਗਰੋ ਵਰਕਸ਼ਾਪ ਵਾਲੇ ਨੂੰ ਸਪੈਸ਼ਲ ਕਹਿੰਦੇ ਕੱਲੀਆਂ ਸਾਨੂੰ ਹੀ ਟੈਂਕੀਆਂ ਬਣਾ ਕੇ ਦੇ ਦਿਆ ਕਰ। ਉਨਾਹਠ ਗਿਆਰਾਂ ਦੀ ਹੋ ਗਈ, ਐਚ ਐਮ ਟੀ ਪੱਚੀ ਗਿਆਰਾਂ ਹੋ ਗਿਆ, ਪੈਂਤੀ ਗਿਆਰਾਂ ਹੋ ਗਿਆ ਜਾਂ ਹਿੰਦੁਸਤਾਨ ਟਰੈਕਟਰ ਹੋ ਗਿਆ। ਇੱਥੇ ਬਾਈ ਸਪੈਸ਼ਲ ਇਹ ਟੈਂਕੀਆਂ ਬਣਦੀਆਂ ਗੀਆਂ। ਇਹ ਟੈਂਕੀਆਂ ਇਕੱਲੇ ਪੰਜਾਬ ਦੇ ਵਿੱਚ ਨਹੀਂ ਜਾਂਦੀਆਂ, ਪੰਜਾਬ ਤੋਂ ਹੋਰ ਸਟੇਟਾਂ ਦੇ ਵਿੱਚ, ਜਿਵੇਂ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਬਹੁਤ ਦੂਰ ਦੂਰ ਤੱਕ ਇਹ ਟੈਂਕੀਆਂ ਜਾਂਦੀਆਂ ਬਾਈ। ਤੇ ਬਾਹਰਲੇ ਦੇਸ਼ਾਂ ਵਿੱਚ ਵੀ ਟੈਂਕੀਆਂ ਜਾਂਦੀਆਂ ਇੱਥੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਬਣਾਉਣੀ ਹੋਵੇ ਕਿਸੇ ਉੱਪਰ ਤੇ ਨੰਬਰ ਤੇ ਕੰਟੈਕਟ ਕਰ ਸਕਦੇ।